ਸਾਥੀਓ, ਇੱਕ ਵਾਰ ਫਿਰ ਤੋਂ ਪਹੁੰਚੇ ਹਾਂ ਪਿੰਡ ਨਾਈ ਮਜਾਰੇ, ਜਿੱਥੇ ਪਾਣੀ ਸਦਾ ਖੜਾ ਰਹਿੰਦਾ। ਲੋਕ ਕਹਿੰਦੇ ਨੇ ਲੀਡਰ ਆਏ ਕਿ ਨਹੀਂ ਆਏ ਕੁਝ ਵੀ ਨਹੀਂ ਪਤਾ, ਪਰ ਕਹਿੰਦੇ ਆ ਇਸ ਏਰੀਏ ਵਿੱਚ ਚੋਰ ਰਾਤ ਨੂੰ ਦੋ ਦੋ ਵਜੇ ਤੱਕ ਵੀ ਐਕਟਿਵ ਰਹਿੰਦੇ ਨੇ। ਚੋਰ ਰਾਤ ਨੂੰ ਦੋ ਦੋ ਵਜੇ ਤੱਕ ਵੀ ਐਕਟਿਵ ਰਹਿੰਦੇ ਨੇ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆ ਰਹੇ ਹੋ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਨਾਈ ਮਜਾਰੇ ਪਿੰਡ ਪਹੁੰਚੇ ਹਾਂ। ਪਿੰਡ ਦੇ ਲੋਕ ਜੋ ਦਿੱਕਤ ਆ ਰਹੀਆਂ ਉਸ ਤੋਂ ਤਾਂ ਪਰੇਸ਼ਾਨ ਹਨ, ਲੇਕਿਨ ਕੱਲ ਰਾਤ ਇੱਥੇ ਡੇਢ ਕੁ ਵਜੇ ਦੇ ਕਰੀਬ ਜਿਹੜੇ ਚੋਰ ਆ ਇਸ ਪੈਟਰੋਲ ਪੰਪ ਤੇ ਦਸਤਕ ਦਿੰਦੇ ਆ, ਪੈਟਰੋਲ ਪੰਪ ਤੇ ਪਹੁੰਚਦੇ ਆ, ਬਿਲਕੁਲ ਨਿਡਰ ਹੋ ਕੇ, ਬਿਲਕੁਲ ਬੇਫਿਕਰ ਹੋ ਕੇ, ਬਿਲਕੁਲ ਆਰਾਮ ਨਾਲ। ਆਹ ਗੱਡੀ ਜਿਹੜੀ ਹੈ ਇੱਥੇ ਪੈਟਰੋਲ ਪੰਪ ਤੇ ਵੈਗਨਰ ਗੱਡੀ P B ਜ਼ੀਰੋ ਤਿੰਨ B K ਸੱਠ ਨੱਬੇ, ਪਿਛਲੇ ਸਤਾਰਾਂ ਅਠਾਰਾਂ ਮਹੀਨੇ ਤੋਂ ਲਗਾਤਾਰ ਇੱਥੇ ਗੱਡੀ ਖੜ੍ਹਦੀ ਹੈ। ਔਰ ਗੱਡੀ ਦੇ ਅੰਦਰ screen ਬਾਈ ਕਹਿੰਦੇ ਕਿ ਨਵੀਂ ਨਵੀਂ ਪਾਈ ਸੀ, ਬਲਰਾਜ ਵੀਰ ਦੀ ਗੱਡੀ ਹੈ, ਇਹਨਾਂ ਦਾ ਸਾਹਮਣੇ ਹੀ ਘਰ ਹੈ ਔਰ ਗੱਡੀ ਨੂੰ ਸਾਇਰਨ ਵੀ ਲਗਵਾਇਆ ਹੋਇਆ ਸੀਗਾ। ਸਤਾਰਾਂ ਮਹੀਨੇ ਤੋਂ ਕਹਿੰਦੇ ਕੋਈ ਦਿੱਕਤ ਨਹੀਂ, ਪਰ ਚੋਰਾਂ ਦੀ ਇੱਥੇ ਨਜ਼ਰ ਪੈ ਗਈ, ਪਤਾ ਨਹੀਂ ਕਿਵੇਂ ਨਜ਼ਰ ਪੈ ਗਈ ਔਰ ਉਹਨਾਂ ਨੂੰ ਪਤਾ ਲੱਗ ਗਿਆ ਕਿ ਅੰਦਰ screen ਵੀ ਹੈਗੀ ਆ। ਤੇ ਉਹ ਕੱਲ੍ਹ ਰਾਤੀ ਡੇਢ ਵਜੇ ਦੇ ਆਸ-ਪਾਸ ਇਸ ਪੈਟਰੋਲ ਪੰਪ ਤੇ ਆਉਂਦੇ ਆ ਔਰ ਉਹਨਾਂ ਕੋਲ ਪਤਾ ਨਹੀਂ ਕਿਹੜੀ ਮਾਸਟਰ ਕੀ ਸੀਗੀ, ਆਉਂਦੇ ਆ, ਪਹਿਲਾਂ ਗੱਡੀ ਨੂੰ ਚਾਬੀ ਲਾਉਂਦੇ ਆ, ਸਾਇਰਨ ਵੱਜ ਜਾਂਦਾ, ਉਸ ਤੋਂ ਬਾਅਦ ਉਹ ਤਬਕ ਕੇ ਜਿਹੜਾ ਆ ਡਰ ਕੇ ਭੱਜ ਜਾਂਦੇ। ਲੇਕਿਨ ਫਿਰ ਡੇਢ ਦੋ ਮਿੰਟ ਬਾਅਦ ਵਾਪਸ ਆਉਂਦੇ ਜਾਂ ਦੇਖਦੇ ਕਿ ਪੈਟਰੋਲ ਪੰਪ ਦਾ ਕੋਈ ਵੀ ਮੁਲਾਜ਼ਮ ਬਾਹਰ ਨਹੀਂ ਗਿਆ, ਤਾਂ ਬੜੇ ਆਰਾਮ ਨਾਲ ਇੱਕ ਵਿਅਕਤੀ ਆਉਂਦਾ ਹੈ, ਤਾਕੀ ਖੋਲ੍ਹਦਾ ਹੈ, screen ਜਿਹੜੀ ਆ ਉਹ ਪੱਟ ਕੇ ਲੈ ਜਾਂਦਾ ਔਰ ਦੂਜਾ ਉਹ ਸੜਕ ਦੇ ਉੱਤੇ ਮੋਟਰਸਾਈਕਲ ਤੇ ਬੈਠਾ ਇੰਤਜ਼ਾਰ ਕਰਦਾ ਤੇ ਬੜੇ ਆਰਾਮ ਨਾਲ ਬਿਨਾਂ ਕਿਸੇ ਡਰ ਤੋਂ, ਜਿਵੇਂ ਉਹਨਾਂ ਨੂੰ ਪਤਾ ਹੁੰਦਾ ਕਿ ਜੇ ਕੋਈ ਆ ਵੀ ਗਿਆ ਤਾਂ ਆਪ ਆਪਾਂ ਪੂਰੀ ਤਿਆਰੀ ਨਾਲ ਆਏ ਆ, ਆਪਣੇ ਕੋਲ ਹਥਿਆਰ ਹੈਗੇ ਆ ਤੇ ਸਾਨੂੰ ਕਿਹਨੇ ਫੜਨਾ, ਸਾਨੂੰ ਫੜਨ ਲਈ ਕਿਹਨੇ ਮੌਤ ਨੂੰ ਮਾਸੀ ਕਹਿਣਾ, ਕਿਹਨੇ ਬਿੱਲੀ ਦੇ ਗਲ ਵਿੱਚ ਟੱਲੀ ਪਾਉਣੀ ਆ, ਆਪਾਂ ਨੂੰ ਕਿਸੇ ਦਾ ਡਰ ਨਹੀਂ। ਪਰ ਆਮ ਬੰਦੇ ਜਿਹੜੇ ਆ ਉਹ ਸਤਾਏ ਹੋਏ ਆ। ਬਲਰਾਜ ਭਾਜੀ, ਮੈਂ ਡਿਟੇਲ ਦੇ ਦਿੱਤੀ ਹੈ, ਫਿਰ ਵੀ ਤੁਸੀਂ ਜੋ ਸੀਸੀਟੀਵੀ ਫੁਟੇਜ ਚੈੱਕ ਕੀਤੀ ਆ ਉਹਦੇ ਬਾਰੇ ਉਹਨੂੰ ਤੁਸੀਂ ਪੂਰੇ ਡਿਟੇਲ 'ਚ ਦੇਖਿਆ ਆ, ਉਹ 'ਚੋਂ ਜਾਣਕਾਰੀ ਦਿਓ ਕਿ ਬੰਦੇ ਪਛਾਣ ਚਾਹੁੰਦੇ ਕਿ ਨਹੀਂ?
ਸਰ, ਪਛਾਣ 'ਚ ਨਹੀਂ ਆਉਂਦੇ ਪਏ, ਜਾਣੀ ਕਿ ਕਲੀਅਰ ਨਹੀਂ ਪੂਰੇ ਹੁੰਦੇ ਪਏ ਵੀ ਸ਼ਕਲਾਂ ਉਹਨਾਂ ਦੀਆਂ ਦਿਖਦੀਆਂ ਨਹੀਂ ਪਈਆਂ ਹੈਗੀਆਂ।
ਹੈ ਪਰ ਦੇਖਣ ਨੂੰ ਨੌਜਵਾਨ ਲੱਗਦੇ ਆ।
ਹਾਂਜੀ ਜੀ, ਹਲਕੇ ਹਲਕੇ ਲੱਗਦੇ, ਜਾਣੀ ਕਿ ਬਾਈ, ਤੇਈ, ਚੌਵੀ, ਪੱਚੀ ਸਾਲ ਦੇ ਲਗਭਗ।
ਆਪਾਂ ਇੱਕ ਵਾਰ ਦਿਖਾ ਦਈਏ, ਗੱਡੀ ਦੇ ਅੰਦਰਲੇ ਤਸਵੀਰਾਂ ਦਿਖਾ ਦਈਏ। ਆਓ ਵੀਰੇ, ਆ ਦੇਖੋ, ਗੱਡੀ ਲੌਕ ਕਰਕੇ ਗਏ ਚੋਰ।
ਹਾਂਜੀ।
ਚੋਰੀ ਕਰਨ ਤੋਂ ਬਾਅਦ ਗੱਡੀ ਲੌਕ ਕਰਕੇ ਗਏ ਆ। ਆ ਗੱਡੀ ਭਾਜੀ ਖੋਲੀ ਹੁਣ ਜਰਾ, ਔਰ ਤੁਸੀਂ ਅੰਦਰਲੀਆਂ ਤਸਵੀਰਾਂ ਦੇਖ ਸਕਦੇ ਹੋ। ਭਾਈ ਦੇ ਦਿਓ ਜਾਣਕਾਰੀ ਕੀ ਕੀ ਸੀ ਇੱਥੇ।
ਭਾਜੀ, ਇੱਥੇ screen ਲੱਗੀ ਹੋਈ ਸੀ, ਮੈਂ ਬਾਈ ਹਜ਼ਾਰ ਦੀ ਲਵਾਈ ਸੀ। ਮੈਂ ਆਪਣੇ ਘਰਦਿਆਂ ਨੂੰ ਸਮਾਂ ਚੋਰੀ ਦੱਸਿਆ ਸੀਗਾ ਵੀ ਦਸ ਹਜ਼ਾਰ ਦੀ ਲਵਾਈ ਉਹ ਆ, ਉਹ ਚੌਂਹਠ ਜੀ ਬੀ ਵਾਲੀ ਸੀਗੀ, ਮੈਂ ਬਾਈ ਹਜ਼ਾਰ ਦੀ ਲਵਾਈ ਸੀ।
ਹੂੰ ਪਰ ਹੁਣ ਪਤਾ ਲੱਗ ਜਾਣਾ।
ਹਾਂਜੀ, ਅਤੇ ਜਾਣੀ ਕਿ ਮੈਂ ਉਹਦੇ ਤਿੰਨ ਵਾਰ ਕਰਕੇ ਤਾਂ ਪੈਸੇ ਦਿੱਤੇ ਸੀਗੇ।
ਅੱਛਾ, ਸ਼ੌਂਕ ਮਸੀ ਮਸੀ ਪੂਰਾ ਕੀਤਾ।
ਹਾਂਜੀ। ਹਾਂਜੀ ਹਾਂਜੀ, ਮੈਨੂੰ ਬਹੁਤ ਜਾਣੀ ਕਿ ਆਪਣੇ ਚਾਅ ਨਾਲ, ਮੈਂ ਘਰ ਦੱਸਿਆ ਨਹੀਂ ਸੀ ਮੈਂ ਗੱਡੀ ਲੈ ਕੇ ਆਉਂਦਾ ਪਿਆ। ਮੈਂ ਰਾਤ ਨੂੰ ਗਿਆਰਾਂ ਵਜੇ ਰਾਤ ਜਿੱਦਣ ਗੱਡੀ ਲੈ ਕੇ ਆਇਆ, ਰਾਤ ਨੂੰ ਗਿਆਰਾਂ ਵਜੇ ਲੈ ਕੇ ਆਇਆ।
screen ਲਵਾਈ ਕਿੰਨੇ ਦਿਨ ਪਹਿਲਾਂ?
screen ਸਰ ਜਿੱਦਣ ਗੱਡੀ ਲੈ ਕੇ ਆਇਆ ਸੀ ਉੱਦਣ ਹੀ ਲਵਾਈ ਸੀਗੀ, ਰਾਤ ਲਵਾ ਕੇ ਹੀ ਉੱਥੋਂ ਲੁਧਿਆਣੇ ਤੋਂ ਆਇਆ ਸੀਗਾ ਮੈਂ।
ਮਤਲਬ ਹੋ ਗਏ ਸੋਲਾਂ ਸਤਾਰਾਂ ਮਹੀਨੇ ਹੋ ਗਏ ਮਤਲਬ।
ਹਾਂਜੀ ਹਾਂਜੀ।
ਠੀਕ ਹੈ ਜੀ। ਪਰ screen ਨੂੰ ਪੱਟਣਾ ਇੰਨਾ ਸੌਖਾ ਸੀਗਾ?
ਸਰ, ਉਹਨੂੰ ਜਾਣੀ ਕਿ ਪੂਰੇ ਲੋਕ ਸੀਗੇ ਜੀ, ਜਾਣੀ ਕਿ ਉਹਨੂੰ ਬਹੁਤ ਟਾਈਮ ਲੱਗਿਆ, ਵੀਡੀਓ 'ਚ ਬਹੁਤ ਟਾਈਮ ਲੱਗਦਾ ਪਿਆ ਪੱਟਣ ਨੂੰ। ਅਸੀਂ ਵੀ ਇੱਕ ਦਿਨ ਖੋਲ੍ਹੀ ਸੀਗੀ ਅਤੇ ਜਾਣੀ ਕਿ ਪਿੱਛੋਂ ਕੋਈ ਤਾਰ ਲੈ ਗਈ ਸੀਗੀ ਸਾਨੂੰ।
ਨਹੀਂ, ਵੀਡੀਓ 'ਚ ਆਪਾਂ ਦੇਖਦੇ ਦੋ ਤਿੰਨ ਮਿੰਟ ਹੀ ਲੱਗੇ ਆ।
ਹਾਂਜੀ, ਜਾਣੀ ਕਿ ਅਸੀਂ ਵੀ ਖੋਲ੍ਹਦੇ ਸੀਗੇ, ਸਾਡੇ ਕੋਲ ਖੁੱਲ੍ਹਦੀ ਨਹੀਂ ਸੀਗੀ।
ਹੂੰ
ਅਸੀਂ ਮੈਂ ਮਿਸਤਰੀ ਦੇ ਲੈ ਕੇ ਗਿਆ, ਫਿਰ ਉੱਥੇ ਖੋਲ੍ਹ ਕੇ ਉਹਨੇ ਤਾਰ ਜੋੜੀ ਸੀਗੀ ਜੀ।
ਮਤਲਬ ਚੋਰ ਇਸ ਕੰਮ ਦਾ ਐਕਸਪਰਟ ਹੋਵੇਗਾ ਤਾਂ ਹੀ ਦੋ ਤਿੰਨ ਮਿੰਟ 'ਚ ਖੋਲ ਕੇ ਲੈ ਗਿਆ।
ਹਾਂਜੀ, ਸਾਰੀਆਂ ਸਰ ਤਾਰਾਂ ਦੇਖ ਲਓ, ਸਾਰੀਆਂ ਇੱਦਾਂ ਹੀ ਪੱਟ ਕੇ ਛੱਡ ਕੇ ਛੱਡ ਕੇ।
ਦਿਖਾਓ, ਤਾਰਾਂ ਤੂਰਾਂ ਸਾਰੀਆਂ ਪੱਟ ਹੋਈਆਂ ਔਰ ਚੋਰ ਐਕਸਪਰਟ ਹੋਵੇਗਾ ਤਾਂ ਹੀ ਆਇਆ, ਦੋ ਮਿੰਟ 'ਚ ਪੱਟ ਕੇ ਲੈ ਗਿਆ, ਕਿਉਂਕਿ ਇੱਧਰ ਵੀ ਨਿਗਾਹ ਆਇਆ ਕਿ ਕੋਈ ਉੱਠ ਕੇ ਨਾ ਆ ਜਾਵੇ, ਹੂਟਰ ਵੀ ਵੱਜ ਰਿਹਾ, ਪਿੱਛੋਂ ਪਿੰਡ ਵਾਲੇ ਦਾ ਵੀ ਡਰ ਆ, ਫਿਰ ਵੀ ਉਹ ਦੋ ਤਿੰਨ ਮਿੰਟ 'ਚ ਕਾਰਾ ਕਰ ਗਿਆ।
ਹਾਂਜੀ।
ਔਰ ਹੋਰ ਕੋਈ ਨੁਕਸਾਨ ਕਰਕੇ ਗਿਆ ਹੋਵੇ?
ਸਰ ਹੋਰ ਤਾਂ ਕੁਛ ਨਹੀਂ ਕਰਕੇ ਗਿਆ, ਸਿਰਫ ਇਹੀ screen ਹੀ ਪੱਟ ਕੇ ਲੈ ਕੇ ਗਿਆ।
ਹੂੰ
ਜਾਣੀ ਕਿ ਉਹਦਾ ਇਰਾਦਾ ਸੀਗਾ ਸ਼ਾਇਦ ਗੱਡੀ ਚੱਕਣ ਦਾ, ਕਿਉਂ ਇਹ ਮਾਸਟਰ ਕੀ ਆ, ਜਿੱਦਾਂ ਸੈਂਸਰ ਵਾਲੀ ਆ, ਇਹ ਜ਼ਿਆਦਾਤਰ ਗੱਡੀ ਨੂੰ ਟੱਚ ਨਹੀਂ ਹੁੰਦੀ, ਵਿੱਚ ਨਹੀਂ ਲੱਗਦੀ, ਇਹ ਸਟਾਰਟ ਨਹੀਂ ਹੋਣੀ ਜੀ।
ਓਕੇ।
ਹਾਂਜੀ।
ਪਰ ਉਹ ਉਹਨੇ ਉਹਦੇ ਕੋਲ ਕੋਈ ਨਾ ਕੋਈ ਤਾਂ ਵੈਗਨਆਰ ਦੀ ਕੀ ਹੋਵੇਗੀ, ਮਰੂਤੀ ਦੀ ਕੀ ਹੋਵੇਗੀ, ਜਿਹੜਾ ਇਹਨੂੰ ਖੋਲ੍ਹ ਲਿਆ।
ਸ਼ਾਇਦ, ਹਾਂਜੀ। ਹਾਂਜੀ, ਹੋ ਸਕਦੀ ਹੈ।
ਕਿਉਂਕਿ ਪਹਿਲਾਂ ਜਦੋਂ ਅਸੀਂ ਆਏ ਹਾਂ, ਸਾਨੂੰ ਲੱਗਿਆ ਕਿ ਸ਼ਾਇਦ ਅੱਜ ਕੱਲ੍ਹ ਉਹ ਬੀਪੀ ਚੈੱਕ ਕਰਨ ਵਰਗਾ ਔਜ਼ਾਰ ਆਉਂਦਾ ਕਿ ਜਿੰਨਾ ਪ੍ਰੈਸ਼ਰ ਬਣਾ ਕੇ ਤਾਕੀ ਖੋਲ੍ਹ ਲੈਂਦੇ ਆ, ਲੇਕਿਨ ਵੀਡੀਓ ਤੋਂ ਸਾਫ਼ ਪਤਾ ਲੱਗਦਾ ਕਿ ਉਹਨੇ ਚਾਬੀ ਲਾਈ ਆ।
ਹਾਂਜੀ। ਹਾਂਜੀ, ਚਾਬੀ ਲਾਈ ਆ ਜੀ।
ਹੂੰ
ਜਾਣੀ ਕਿ ਕੋਈ ਘਸੀ ਹੋ ਕੀ ਹੋਊਗੀ, ਜੇ ਨਾ ਖੁੱਲ੍ਹ ਗਈ ਆ ਤਾਂ ਹੀ ਸਾਇਰਨ ਵੱਜਿਆ ਜੀ।
ਹੂੰ
ਸਾਇਰਨ ਵੀ ਤਾਂ ਹੀ ਵੱਜਿਆ ਵੀ ਜੇ ਇਹਨੂੰ ਕੋਈ ਦੂਜੀ ਕੀ ਲਾਉਂਦਾ ਤਾਂ ਸਾਇਰਨ ਵੱਜਣਾ ਵੱਜਣਾ ਜੀ।
ਹੂੰ ਅੱਛਾ, ਹੁਣ ਕੋਈ ਮਨ 'ਚ ਡਰ ਹੈ ਕਿ ਗੱਡੀ ਵੀ ਚੱਕ ਹੋ ਸਕਦੀ ਆ?
ਹਾਂਜੀ। ਹਾਂਜੀ ਹਾਂਜੀ, ਹੈ ਪੂਰਾ। ਮੇਰੀ ਦੂਜੀ ਵੱਡੀ ਗੱਡੀ ਵੀ ਜੀ ਬਾਹਰ ਖੜ੍ਹੀ ਰਹਿੰਦੀ ਹੈ, ਇੱਕ ਛੋਟੇ ਦੀ ਗੱਡੀ ਆ, ਉਹ ਵੀ ਬਾਹਰ ਖੜ੍ਹੀ ਰਹਿੰਦੀ ਆ। ਸਾਨੂੰ ਬਹੁਤ ਜ਼ਿਆਦਾ ਡਰ ਲੱਗਦਾ ਪਿਆ। ਅੱਜ ਰਾਤੀ ਮੈਂ ਦੋ ਵਜੇ ਦਾ ਜਾਗਦਾ, ਹਜੇ ਤੱਕ ਸੁੱਤਾ ਨਹੀਂ ਹੈਗਾ ਜੀ।
ਹੂੰ, ਹੁਣ ਗੱਡੀ ਦੀ ਚਿੰਤਾ ਆ ਤੇ ਫਿਰ ਜਾੜਲੇ ਚੌਂਕੀ ਇਨਫੋਰਮ ਕੀਤਾ?
ਹਾਂਜੀ, ਗੱਡੀ ਦੀ ਚਿੰਤਾ। ਹਾਂਜੀ, ਮੈਂ ਰਾਤੀ ਦੋ ਵਜੇ ਰਾਤੀ ਕਰਤਾ ਸੀ, ਮੁਲਾਜ਼ਮ ਜੀ ਨੇ ਚੱਕਿਆ ਨਹੀਂ ਸੀ। ਫਿਰ ਸਵੇਰੇ ਸਾਢੇ ਸੱਤ ਵਜੇ ਉਹਨਾਂ ਦਾ ਮੈਨੂੰ ਬੈਕ ਕਾਲ ਆਈ, ਫਿਰ ਮੈਂ ਨੌ ਵਜੇ ਰਿਪੋਰਟ ਲਿਖਾ ਕੇ ਆਇਆ ਜੀ।
ਹੂੰ ਫਿਰ ਹੁਣ ਇਹਦਾ ਹੱਲ ਕੀ ਹੋ ਸਕਦਾ?
ਹਾਂਜੀ।
ਗੱਡੀ ਹੁਣ ਜੇ ਜੇ ਜਗ੍ਹਾ ਨਹੀਂ ਆ ਤਾਂ ਬੰਦਾ ਹੁਣ ਗ- ਗੱਡੀ ਨਾ ਲਵੇ, ਇਹ ਤਾਂ ਗੱਲ ਸੰਭਵ ਨਹੀਂ ਆ, ਗੱਡੀ ਕਿਉਂਕਿ ਬਹੁਤ ਜ਼ਰੂਰੀ ਆ।
ਸਰ ਸਰ ਮੇਰੇ ਬੱਚੇ ਛੋਟੇ ਆ, ਮੈਨੂੰ ਆਉਣਾ ਜਾਣਾ ਜ਼ਰੂਰੀ ਪੈਂਦਾ, ਕਿਉਂ ਮੇਰਾ ਕੰਮ ਉੱਦਾਂ ਦਾ ਆ ਜੀ ਕਿ ਮੈਂ ਨਾ ਇੰਨਾ।
ਗੱਡੀ ਤਾਂ ਇੱਕ ਜ਼ਰੂਰੀ ਸਾਧਨ ਬਣ ਗਿਆ ਨਾ,
ਹਾਂਜੀ, ਮੈਂ ਇੰਨਾ ਥੋੜ੍ਹਾ ਬਹੁਤਾ ਕੰਮ ਵੀ ਕਰ ਲੈਂਦਾ ਲੋਕਲ, ਜਿੱਦਾਂ ਜਾੜਲੇ ਵਗੈਰਾ ਜਾਂ ਜਾਣਾ ਕਿਤੇ ਹੋਰ ਜਾਣਾ, ਮੇਰੇ ਨਾਲ ਸਵਾਰੀ ਚੱਲ ਜਾਂਦੀ।
ਅੱਜ ਕੱਲ੍ਹ ਦੀ ਲੋੜ ਵੀ ਆ ਇਹ।
ਹਾਂਜੀ, ਸਵਾਰੀ ਵੀ ਲਾ ਲੈਂਦਾ ਆ।
ਔਰ ਇੱਦਾਂ ਵੀ ਨਹੀਂ ਕਿ ਤੁਸੀਂ ਸੜਕ ਤੇ ਲਾਈ ਹੋਈ ਆ, ਇੱਕ ਪੈਟਰੋਲ ਪੰਪ ਦੇ ਸਾਈਡ ਤੇ ਲੱਗੀ ਹੋਈ ਆ,
ਹਾਂਜੀ, ਮੈਨੂੰ ਤਾਂ ਸਤਾਰਾਂ ਮਹੀਨੇ ਹੋ ਗਏ। ਮੈਨੂੰ ਤਾਂ ਜੀ ਪੈਟਰੋਲ ਪੰਪ ਦੇ ਜਿਹੜੇ ਮ ਮੇਨ ਮਾਲਕ ਵਾ, ਉਹਨਾਂ ਨੇ ਵੀ ਕਦੇ ਨਹੀਂ ਕਿਹਾ ਵੀ ਗੱਡੀ ਇੱਥੋਂ ਪਰੇ ਕਰ ਲਾ ਜਾਂ ਚੱਕ ਲਾ ਜਾਂ ਕੁਛ ਕਰ ਲਾ ਇਹਨੂੰ ਜਾਂ ਸਾਈਡ 'ਤੇ ਕਰ ਲਾ, ਕਦੇ ਨਹੀਂ ਕਿਹਾ। ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ, ਖੜ੍ਹੀ ਰਹਿਣ ਦਿਓ।
ਕੋਆਪਰੇਟ ਹੀ ਕਰਦੇ ਆ।
ਹਾਂਜੀ ਹਾਂਜੀ, ਉਹ ਕਹਿੰਦੇ ਖੜ੍ਹੀ ਰਹਿਣ ਦਿਓ।
ਪਰ ਫਿਰ ਹੁਣ ਡਰ ਕਿਵੇਂ ਦੂਰ ਹੋਊਗਾ? ਕਿਉਂਕਿ ਬਾਕੀਆਂ ਦੇ ਮਨ 'ਚ ਵੀ ਸਹਿਮ ਸਹਿਮ ਹੋਣੀ ਆ ਕਿ ਗੱ-
ਡਰ ਤਾਂ ਸਰ ਪ੍ਰਸ਼ਾਸਨ ਨੂੰ ਚਾਹੀਦਾ ਜੀ ਉਹਨਾਂ ਨੂੰ ਨੱਥ ਪਾਈ ਜਾਵੇ ਹਾਂਜੀ।
ਚੋਰਾਂ ਨੂੰ। ਅੱਛਾ, ਕੀ ਲੱਗਦਾ screen ਲਾ ਕੇ ਕਿਹਨੂੰ ਵੇਚੀ ਹੋਊਗੀ? ਕੋਈ ਆਈਡੀਆ ਹੈ ਆਪਣੇ ਏਰੀਆ 'ਚ ਇੱਦਾਂ ਦਾ ਕੋਈ ਕੰਮ ਕਰਦਾ?
ਸਰ ਪਤਾ ਨਹੀਂ ਹੁਣ, ਪਤਾ ਨਹੀਂ ਕਿਹਨੂੰ ਵੇਚੀ ਹੋਊਗੀ ਹੁਣ ਇੱਦਾਂ।
ਦੇਖੋ, ਮੁੰਡੇ ਲੋਕਲ ਹੋਣਗੇ, ਇਹ ਤਾਂ ਨਹੀਂ ਕਿ ਲੁਧਿਆਣੇ ਤੋਂ ਕੋਈ ਆਇਆ ਸਿੱਧੀ ਤੁਹਾਡੀ ਉਹਨੇ ਆਪਣੀ ਪਾਰ ਦੀ ਨਜ਼ਰ ਨਾਲ ਦੇਖਿਆ ਕਿ screen ਹੈ, ਖੋਲ ਕੇ ਲੈ ਗਏ।
ਹਾਂਜੀ ਹਾਂਜੀ। ਮੈਨੂੰ ਲੱਗਦਾ ਵੀ ਜਾਣੀ ਕਿ ਉਹਨਾਂ ਨੇ ਸਾਰਾ ਦਿਨ ਪਹਿਲਾਂ ਜਾਂਚ ਪੜਤਾਲ ਕੀਤੀ ਜਾਂ ਦੋ ਚਾਰ ਦਿਨ ਪਹਿਲਾਂ ਕੀਤੀ ਹੋਊਗੀ, ਕਿਉਂ ਮੈਂ ਅੱਠ ਵਜੇ ਹਜੇ ਜਿੱਦਾਂ ਪੰਜ ਵਜੇ ਦਾ ਲੈ ਕੇ ਗਿਆ ਸੀ, ਅੱਠ ਵਜੇ ਲਿਆ ਕੇ ਗੱਡੀ ਦੁਬਾਰਾ ਖੜ੍ਹੀ ਕੀਤੀ।
ਨਹੀਂ, ਦੇਖੋ, ਜੋ ਤੁਹਾਡੀ ਗੱਲ ਤੋਂ ਮੈਨੂੰ ਅੰਦਾਜ਼ਾ ਹੋ ਰਿਹਾ ਕਿ ਹੋ ਸਕਦਾ ਸਪਲੈਂਡਰ ਮੋਟਰਸਾਈਕਲ ਤੇ ਤੇਲ ਪਵਾਉਣ ਆਏ ਹੋਣ, ਉਹ ਦੇਖਦੇ ਹੋਣ ਕਿ ਗੱਡੀ ਰੈਗੂਲਰ ਇੱਥੇ ਖੜ੍ਹਦੀ ਆ, ਇਸ ਏਰੀਏ ਦੇ ਹੀ ਹੋਣਗੇ, ਕਿਉਂਕਿ ਜੇ ਬਾਰ-ਬਾਰ ਇੱਥੋਂ ਤੇਲ ਪਵਾਉਣਗੇ ਤਾਂ ਹੀ ਅੰਦਾਜ਼ਾ ਹੋਊਗਾ ਕਿ ਗੱਡੀ ਦਿਨ ਰਾਤ ਖੜੀ ਰਹਿੰਦੀ ਆ।
ਹਾਂਜੀ ਹਾਂਜੀ। ਹਾਂਜੀ
ਫਿਰ ਫੋਨ ਦੇ ਬਹਾਨੇ ਹੋ ਸਕਦਾ ਕੋਈ ਆਇਆ ਹੋਵੇ, ਦੇਖਿਆ ਹੋਵੇ ਗੱਡੀ 'ਚ ਕਿਹੜਾ ਕਿਹੜਾ ਕੀਮਤੀ ਸਮਾਨ ਹੈ। ਫਿਰ ਸ਼ਾਮ ਨੂੰ, ਰਾਤ ਨੂੰ ਜਿਹੜਾ ਇੱਕ ਡੇਢ ਵਜੇ ਦੇ ਕਰੀਬ ਕਾਰਾ ਕਰ ਦਿੱਤਾ, ਕਿਉਂਕਿ ਇਸ ਏਰੀਏ ਦੇ ਹੀ ਹੋਣਗੇ।
ਹਾਂਜੀ
ਬਾਰ-ਬਾਰ ਇੱਥੋਂ ਤੇਲ ਪਾਇਆ ਹੋਊਗਾ ਤਾਂ ਹੀ ਅੰਦਾਜ਼ਾ ਹੋਊਗਾ ਨਾ ਗੱਡੀ ਦਿਨ ਰਾਤ ਖੜੀ ਰਹਿੰਦੀ ਆ।
ਹਾਂਜੀ ਹਾਂਜੀ ਪਹਿਲੀ ਵਾਰ ਨਹੀਂ ਸਰ, ਸਤਾਰਾਂ ਮਹੀਨੇ ਮੈਂ ਕਿਹਾ ਇੱਕ ਵੀ ਇੱਦਾਂ ਚੀਜ਼ ਇੱਧਰ ਉੱਧਰ ਨਹੀਂ ਹੋਈ ਸਤਾਰਾਂ ਮਹੀਨਿਆਂ 'ਚ ਵੀ।
ਪਹਿਲੀ ਵਾਰ ਤਾਂ ਨਹੀਂ ਪਤਾ ਲੱਗਦਾ। ਹੂੰ ਸਤਾਰਾਂ ਮਹੀਨੇ ਨਹੀਂ, ਹੁਣ ਨਜ਼ਰ 'ਚ ਤਾਂ ਉਹਨਾਂ ਦੇ ਹੋਣਾ ਹੀ ਨਾ।
ਹਾਂਜੀ ਹਾਂਜੀ ਕਿਉਂ ਇੱਕ ਦਿਨ ਜੀ
ਹੂੰ ਸਰ, ਮੋਟਰਸਾਈਕਲ ਦੀ ਨੰਬਰ,
ਨਹੀਂ, ਉਹ ਵੀਡੀਓ 'ਚ ਦੇਖ ਰਹੇ ਆ, ਮੋਟਰਸਾਈਕਲ ਦੀ ਨੰਬਰ ਪਲੇਟ ਵੀ ਨਹੀਂ ਆ, ਤਾਂ ਕਰਕੇ।
ਬਾਕੀਆਂ ਦੀ ਗੱਡੀਆਂ ਨੂੰ ਵੀ ਖਤਰਾ ਹੋ ਫਿਰ।
ਬਿਲਕੁਲ ਬਿਲਕੁਲ। ਹੁਣ ਤਾਂ ਕੈਮਰੇ ਦੀ ਵੀ ਫਿਰ ਕੋਈ ਰਿਸਪੋਂਸੀਬਿਲਟੀ ਨਹੀਂ ਬਣਦੀ ਵੀ ਇਹ ਤਾਂ ਕੈਮਰਿਆਂ ਦੀ ਨਿਗਾਹ 'ਚ ਚੋਰੀ ਹੋ ਰਹੀ ਹੈ।
ਕੈਮਰਾ ਕੈਮਰਾ ਕਿੰਨਾ ਕੁ ਜ਼ੂਮ ਕਰੂਗਾ ਜੀ?
ਕੈਮਰਿਆਂ ਦੀ ਨਿਗਾਹ 'ਚ ਚੋਰੀ ਹੋ ਰਹੀ ਹੈ ਤਾਂ ਫਿਰ ਤਾਂ ਮਾੜੀ ਗੱਲ ਹੈ।
ਅਸਲ 'ਚ ਜਿਹੜੇ ਵਾਅਦੇ ਕਰਦੇ, ਦਾਅਵੇ ਕਰਦੇ, ਉਹਨਾਂ ਦੀ ਅੱਖਾਂ ਬੰਦ ਆ ਨਾ।
ਹਾਂਜੀ ਹਾਂਜੀ।
ਪ੍ਰੋਬਲਮ ਇਹ ਆ। ਦੇਖੋ, ਚਾਹੀਦਾ ਤੇ ਇਹ ਕਿ ਪ੍ਰਸ਼ਾਸਨ ਹਾਈਟੈਕ ਹੋਣ ਹੋਵੇ, ਸੜਕਾਂ ਹਾਈਟੈਕ ਹੋਣ।
ਬਿਲਕੁਲ।
ਹੁਣ ਹਾਦਸੇ ਵੀ ਕਿਉਂ ਹੁੰਦੇ? ਕਿਉਂਕਿ ਓਵਰ ਸਪੀਡ ਗੱਡੀਆਂ ਚੱਲਦੀਆਂ। ਸਿਰਫ ਹੈਲਮਟ ਦੇ ਚਲਾਨ ਕਰਨਾ ਹਾਦਸੇ ਨਹੀਂ ਨਾ ਰੁਕਣੇ। ਇਹ ਤਾਂ ਚਾਹੀਦਾ ਕਿ ਗੱਡੀਆਂ ਘੱਟ ਸਪੀਡ ਤੇ ਜਾਣ, ਜਾਂ ਜਿਹੜੇ ਇਹ ਚੋਰ ਆ ਉਹਨਾਂ ਲਈ ਕੋਈ ਵਿਧਾਨ ਸਭਾ 'ਚ ਐਕਟ ਬਣੇ ਕਿ ਜਿਹੜਾ ਇੱਕ ਦੋ ਵਾਰ ਨਹੀਂ ਹਟਦਾ ਉਹਦੇ ਲਈ ਕੋਈ ਸਖਤ ਸਜ਼ਾ ਹੋਣੀ ਚਾਹੀਦੀ ਹੈ। ਕਿਉਂਕਿ ਹੁਣ ਆਹ ਵੀਰ ਤੁਸੀਂ ਦੇਖੋ, ਤੁਹਾਡੇ ਸਾਹਮਣੇ ਨਜ਼ਰ ਆ ਰਿਹਾ ਉਹਨਾਂ ਚਿਹਰਾ ਮਾਯੂਸੀ ਆ, ਪਰੇਸ਼ਾਨ ਆ। ਤੇ ਬਾਈ ਫਿਰ ਹੁਣ police ਵਾਲਿਆਂ ਨੇ ਕੀ ਕਿਹਾ ਤੁਹਾਨੂੰ?
ਉਹਨਾਂ ਨੇ ਕਿਹਾ ਜੀ ਰਿਪੋਰਟ ਲਿਖ ਲਈ ਜੀ, ਉਹ ਕਹਿੰਦੇ ਦੇਖਦੇ ਹਾਂ ਬਸ।
ਕਾਗਜ਼ੀ ਕਾਰਵਾਈ ਹੋ ਗਈ ਆ।
ਹਾਂਜੀ ਹਾਂਜੀ
ਤੁਸੀਂ ਚਾਹੁੰਦੇ ਕਿ ਦੂਜੀ ਤਰੀਕੇ ਵੀ ਕਾਰਵਾਈ ਹੋਵੇ, ਤੁਹਾਡਾ ਸਮਾਨ ਰਿਕਵਰ ਹੋਵੇ?
ਹਾਂਜੀ ਸਮਾਨ ਦੀ ਤਾਂ ਮੈਨੂੰ ਇੰਨੀ ਹੈ ਨਹੀਂ ਵੀ ਸਮਾਨ ਰਿਕਵਰ ਹੋਵੇ ਜੀ ਮੈਨੂੰ।
ਨਹੀਂ ਹੋ ਜਾਂਦਾ ਬਾਈ ਜੀ। ਆਪਾਂ ਇੱਕ ਵਾਰੀ ਆਪਾਂ ਇੱਕ ਵਾਰ ਨਾ ਮਹਿੰਦੀਪੁਰ ਦੀ ਭੈਣ ਸੀ, ਉਹਦਾ ਫੋਨ ਚੋਰੀ ਹੋਇਆ ਸੀਗਾ, ਖਬਰ ਪਾਤੀ ਸੀਗੀ ਤੇ ਗੜ੍ਹਸ਼ੰਕਰ ਕੋਈ ਵੇਚਣ ਗਿਆ ਸੀ, ਉੱਥੋਂ ਫੋਨ ਮਿਲ ਗਿਆ ਸੀ।
ਅਤੇ
ਤੁਸੀਂ ਇੱਕ ਵਾਰੀ ਅਪੀਲ ਕਰ ਦਿਓ, ਹੋ ਸਕਦਾ ਬਲਾਚੌਰ ਦੇ ਏਰੀਏ 'ਚ, ਕਾਠਗੜ੍ਹ ਦੇ ਏਰੀਏ 'ਚ, Nawanshahr ਦੀ ਏਰੀਏ 'ਚ।
ਮੈਂ ਸਰ ਇਹੀ ਚਾਹੁੰਦਾ ਵੀ ਜੇ ਉਹ ਟੱਕਰ ਜਾਣ।
ਡਿਟੇਲ ਦੇ ਦਿਓ।
ਇਹ ਜਾਣੀ ਕਿ ਆਹ ਸਾਈਜ਼ ਆ ਜੀ ਅੱਠ ਦਸ ਦਸ, ਜਾਣੀ ਕਿ ਛੇ ਦੀ ਆ, ਦਸ ਛੇ ਅਤੇ ਚੌਂਹਠ ਜੀ ਬੀ ਆ ਜੀ।
ਦਸ ਨੌ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਉਹਦੇ ਵਿੱਚ ਡਾਟਾ ਵੀ ਹੈਗਾ ਤੁਹਾਡਾ?
ਡਾਟਾ ਨਹੀਂ ਉਹ 'ਚ ਜੀ ਕੋਈ ਵੀ ਹੈਗਾ, ਜਾਣੀ ਕਿ ਉੱਦਾਂ ਉਹ 'ਚ ਸੇਵ ਕਰਨ ਲਈ ਜਿੱਦਾਂ YouTube ਵਗੈਰਾ ਸਾਰਾ ਕੁਛ, ਗੂਗਲ ਵਗੈਰਾ, ਮੈਪ ਆਪਣੇ ਜਿਹੜਾ ਦੂਆ ਕਰਦੇ ਹੁੰਦੇ ਜੀ, ਗੱਡੀ ਕਿੱਥੇ ਚੱਲਦੀ ਆ, ਸਾਰਾ ਉਹਦੇ ਵਿੱਚ ਡਿਟੇਲ ਹੈਗੀ ਆ ਉਹ।
ਠੀਕ ਹੈ ਜੀ, ਨੈਵੀਗੇਟਰ ਵੀ ਹੈਗਾ ਉਹਦੇ 'ਚ।
ਹਾਂਜੀ। ਨੈਵੀਗੇਟਰ ਵੀ ਹੈਗਾ ਆ ਜੀ, ਮੈਪ ਵੀ ਹੈਗਾ, ਨੈਵੀਗੇਟਰ ਵੀ ਹੈਗਾ ਜੀ।
ਚਲੋ ਮੈਂ ਠੀਕ ਹੈ ਜੀ। ਬਾਈ ਬਲਰਾਜ ਵੱਲੋਂ ਮੈਂ ਬੇਨਤੀ ਕਰਨੀ ਚਾਹੁੰਦਾ, Nawanshahr, ਬੰਗਾ, ਬਲਾਚੌਰ, ਗੜ੍ਹਸ਼ੰਕਰ, ਕਾਠਗੜ੍ਹ ਏਰੀਏ ਤੱਕ ਜੇਕਰ ਕੋਈ ਤੁਹਾਨੂੰ screen ਵੇਚਣ ਆਉਂਦਾ, ਕੌਡੀਆਂ ਦੇ ਭਾਅ ਵੇਚਣ ਆਉਂਦਾ, ਜ਼ਰੂਰ ਵੀਰ ਨਾਲ ਸੰਪਰਕ ਕਰ ਲਿਓ। ਵੀਰ ਮਾਯੂਸ ਹੈ, ਪਰੇਸ਼ਾਨ ਹੈ, ਤੁਸੀਂ ਸਾਡਾ ਸਾਥ ਦਿਓ। ਹਾਲਾਂਕਿ ਇਨਸਾਨੀਅਤ ਨਿਭਾਉਣ ਦਾ ਕੋਈ ਮੁੱਲ ਨਹੀਂ ਹੁੰਦਾ, ਦਿਲੋਂ ਧੰਨਵਾਦ ਹੁੰਦਾ, ਸ਼ੁਕਰਾਨਾ ਹੁੰਦਾ, ਪਰ ਫਿਰ ਵੀ ਆਪਾਂ ਗੁਪਤ ਇਨਾਮ ਜ਼ਰੂਰ ਦੇਵਾਂਗੇ। ਜਿਹੜਾ ਕੋਈ ਵੀਰ ਭੈਣ ਵੀਰ ਦੀ ਮਦਦ ਕਰੂਗਾ, ਉਹ ਵੀ ਗੁਪਤ ਇਨਾਮ ਵੀ ਬੱਤੀ ਵੱਲੋਂ ਹੋਊਗਾ। ਪਰ ਬਲਰਾਜ ਵੀਰ, ਆਪਣਾ ਨੰਬਰ ਦੱਸ ਦਿਓ, ਫੋਨ ਨੰਬਰ।
ਨੜਿਨਵੇਂ ਇੱਕ ਸੌ ਅਠਤਾਲੀ ਜੀ, ਪੰਜਾਹ ਇੱਕ ਸੌ ਅੱਸੀ ਜੀ।
ਦੁਬਾਰਾ
ਨੜਿਨਵੇਂ ਇੱਕ ਸੌ ਅਠਤਾਲੀ ਜੀ, ਪੰਜਾਹ ਇੱਕ ਸੌ ਅੱਸੀ ਜੀ।
ਪੰਜਾਹ ਇੱਕ ਸੌ ਅੱਸੀ ਤੇ ਤੁਸੀਂ ਬਲਰਾਜ ਵੀਰ ਨੂੰ ਕਾਲ ਕਰ ਲੈਣੀ ਆ। ਪਹਿਲਾਂ ਕਈ ਵਾਰ ਇਦਾਂ ਹੋਇਆ ਕਿ ਵੀਡੀਓ ਪਾਈ ਆ ਤਾਂ ਚੋਰੀ ਹੋਇਆ ਸਮਾਨ ਜਿਹੜਾ ਹੈ ਉਹ ਪਤਾ ਲੱਗ ਜਾਂਦਾ ਕਿ ਕਿੱਥੇ ਜਾ ਕੇ ਕੋਈ ਵੇਚ ਰਿਹਾ। ਹੋ ਸਕਦਾ ਬਲਰਾਜ ਵੀਰ ਦੀ ਵੀ ਜੇ ਕੋਈ screen ਤੁਹਾਨੂੰ ਵੇਚਣ ਆਉਂਦਾ, ਜ਼ਰੂਰ ਇੱਕ ਵਾਰੀ ਇਤਲਾਹ ਕਰ ਦਿਓ। ਆਪਾਂ ਵੀਰ ਦੇ ਚਿਹਰੇ ਤੇ ਜਿਹੜੀ ਮਾਯੂਸੀ ਆ ਉਹ ਦੂਰ ਕਰਨੀ ਆ। ਉਮੀਦ ਕਰਦੇ ਆ ਕਿ ਚੋਰ ਫੜੇ ਜਾਣ ਔਰ ਉਹਨਾਂ ਨੂੰ ਸਖਤ ਸਜ਼ਾਵਾਂ ਮਿਲਣ। ਇਹ ਨਹੀਂ ਕਿ ਦੋ ਦਿਨ ਨਾਨਕੇ ਗਏ ਤੇ ਮੁੜ ਕੇ ਵਾਪਸ ਆ ਗਏ। ਜਦ ਤੱਕ ਇਹਨਾਂ ਨੂੰ ਸਖਤ ਸਜ਼ਾਵਾਂ ਨਹੀਂ ਮਿਲਦੀਆਂ, ਇਹਨਾਂ ਨੂੰ ਨਹੀਂ ਟਿਕਣਾ, ਔਰ ਜਦ ਤੱਕ ਚਿੱਟਾ ਪੰਜਾਬ ਚੋਂ ਖਤਮ ਨਹੀਂ ਹੁੰਦਾ, ਨਸ਼ਾ ਪੰਜਾਬ ਚੋਂ ਨਹੀਂ ਖਤਮ ਹੁੰਦਾ, ਆਏ ਦਿਨ ਇਹੋ ਜਿਹੇ ਹਾਲਾਤ ਦੇਖਣ ਨੂੰ ਮਿਲਣੇ ਆ। ਔਰ ਹੋ ਸਕਦਾ ਹੌਲੀ ਹੌਲੀ ਇਹ ਤਾਂ ਹੱਥਾਂ 'ਚ ਖੋਹਣ, ਘਰੋਂ ਆ ਕੇ ਖੋਹਣ ਚੀਜ਼ਾਂ। ਤਾਂ ਇਹ ਅਗਰ ਚੀਜ਼ ਤੋਂ ਬਚਾਉਣਾ ਹੈ, ਅਗਰ ਇਸ ਵਰਤਾਂਤ ਤੋਂ ਵੀ ਸਾਨੂੰ ਬਚਾਉਣਾ, ਤਾਂ ਸਖਤੀ ਹੋਣੀ ਬਹੁਤ ਜ਼ਰੂਰੀ ਆ। ਬਣੇ ਰਹਿਣਾ ਵੀ ਉੱਤੇ Nawanshahr ਛੋਟੇ dinesh suri ਕੈਮਰਾ ਪਰਸਨ ਨੂੰ ਇਜਾਜ਼ਤ, ਬਹੁਤ ਜਲਦੀ ਫਿਰ ਤੋਂ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰੱਖਾ।